ਹੈਲੋ ਗਾਇਸ, ਕੀ ਹਾਲ ਚਾਲ?
ਗਾਇਸ, ਮੈਂ ਪਿੱਛੇ ਰਹਿ ਗਈ।
ਕੀ ਹਾਲ ਚਾਲ? ਹੋਪ ਸਾਰੇ ਵਧੀਆ ਠੀਕ ਠਾਕ ਹੋਵੋਗੇ। ਕੀ ਬਣਦਾ ਅੱਜ ਕੱਲ੍ਹ? ਆਪਣੀਆਂ ਨਵੀਆਂ ਐਨਕਾਂ। ਯਾ ਗਾਇਸ, ਤੇ ਆਪਾਂ ਜਾ ਰਹੇ ਸੀ ਅੱਜ ਆਪਣਾ
ਨਿਰਵੈਰ ਦਾ ਬਰਥਡੇ ਤੇ।
ਯਾ ਨਿਰਵੈਰ ਸਿੰਘ, ਨਿਰਵੈਰ ਸਿੰਘ, ਉਹ ਨਿਰਵੈਰ ਸਿੰਘ ਦਾ ਬਰਥਡੇ ਆ ਤੇ ਆਪਾਂ ਜਾ ਰਹੇ ਸੀਗੇ ਉੱਥੇ। ਤੇ ਉੱਥੇ ਜਾ ਕੇ ਕੱਟਦੇ ਆ ਕੇਕ। ਕੇਕ ਕੱਟ ਕੁੱਟ ਕੇ ਖਾਂਦੇ ਆ ਜਾ ਕੇ ਫਿਰ, ਤੇ ਦਿਖਾਉਂਦੇ ਆ ਤੁਹਾਨੂੰ ਮਾਹੌਲ ਚਾਲ ਯੂਕੇ ਦੇ, ਕਿੱਦਾਂ ਬਰਥਡੇ ਵਗੈਰਾ ਸੈਲੀਬ੍ਰੇਟ ਕਰੀਦੇ ਨੇ, ਹਨਾ। ਜੋ ਵੀ ਹੋਇਆ, ਜਿੱਦਾਂ ਵੀ ਹੋਇਆ, ਸਾਰਾ ਤੁਹਾਨੂੰ ਵਿਖਾਉਂਦੇ ਰਵਾਂਗੇ। ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਤੇ ਆਪਣਾ ਬਾਕੀ ਗੱਲਾਂ ਬਾਤਾਂ ਆਪਾਂ ਕਰਦੇ ਹਾਂ ਉੱਥੇ ਜਾ ਕੇ, ਹੈ ਕਿ ਨਾ। ਤੇ ਬਹੁਤ ਵਧੀਆ ਮੌਸਮ ਹੈ, ਧੁੱਪਾਂ ਧਾਪਾਂ ਲੱਗੀਆਂ ਹੋਈਆਂ ਨੇ ਨਾ। ਦੇਖੋ ਗਾਇਸ, ਪਿੱਛੇ ਆਪਣੀ ਵਹੁਟੀ ਵੀ ਆ ਰਹੀ ਏ। ਐਂਡ
ਗਈ ਸੀ।
ਦੇਖੋ।
ਕਿੰਨੇ ਦਿਨਾਂ ਬਾਅਦ ਧੁੱਪ ਲੱਗੀ।
ਬਹੁਤ ਦਿਨਾਂ। ਤੇ ਓਕੇ, ਕਰਦੇ ਹਾਂ ਗੱਲਬਾਤ, ਠੀਕ ਆ, ਉੱਥੇ ਜਾ ਕੇ। ਹੈਲੋ ਗਾਇਸ, ਤੇ ਆਪਾਂ ਆਏ ਸੀਗੇ ਨਿਰਵੈਰ ਦੇ ਬਰਥਡੇ ਤੇ। ਤੇ ਇਹ ਬੈਠੇ ਨੇ ਆਪਣੇ ਨਿਰਵੈਰ ਦੇ ਪਾਪਾ ਜੀ ਐਂਡ ਚਾਚਾ ਜੀ। ਇਹ ਪੀ ਰਹੇ ਨੇ ਆਪਣਾ ਚਾਏ, ਚਾਏ ਦੇ ਨਾਲ ਨਮਕੀਨ ਹੈਗੀ ਹੈ। ਦੋ ਵਿਚਾਰ ਭਾਜੀ ਆਪਣੇ, ਕੈਸੀ ਲੱਗਦਾ ਨੇ ਚਾਹ? आपकी रेड रेड आइज ਦਾ ਰੀਜ਼ਨ बता सकते हो? ਚਲੋ।
ਚਾਹ ਤੇ ਫੋਕਸ ਕਰ, ਚਾਹ ਤੇ।
ਯੈਸ। ਤੇ ਇਹ ਥੋੜ੍ਹਾ ਜਿਹਾ, ਇਹ ਆਪਣੇ ਪਰਵਿੰਦਰ ਭਾਜੀ ਨੇ, ਇਹ ਢੈਂਠਲ ਨਗਰੀ ਦੇ ਵਸਨੀਕ, ਥੋੜ੍ਹਾ ਟਾਈਮ ਪਹਿਲੇ ਹੀ ਯੂਕੇ 'ਚ ਪ੍ਰਵੇਸ਼ ਕੀਤੇ ਨੇ ਮੇਰੇ ਵੀਰੋ। ਤੇ ਕਹਿੰਦੇ ਨੇ ਮੁੰਡੇ ਨੇ ਯੂਕੇ ਦੇ ਧਮਾਲਾਂ ਪਾਈਆਂ ਹੋਈਆਂ ਨੇ, ਇਲੈਕਟ੍ਰੀਸ਼ਨ ਦਾ ਕੰਮ ਕੀਤਾ ਬਹੁਤ ਹਾਈ ਲੈਵਲ ਤੇ। ਤੇ ਇਹ ਦੇਖੋ ਸਾਡੀ ਕੋਠੀ ਦਾ ਵਿਊ, ਬਹੁਤ ਹੀ ਘੈਂਟ, ਵੈਰੀ ਨਾਈਸ, ਵੈਰੀ ਗੁੱਡਨੈਸ। ਇਹ ਭਾਜੀ ਨੇ ਗੱਡੀ ਰੱਖੀ ਹੋਈ ਹੈ ਬਲੈਕ। ਤੇ ਸੋ ਮੈਂ ਇੱਦਾਂ ਹੀ ਗੱਲਾਂ ਬਾਤਾਂ ਚਾਲੂ ਰੱਖਾਂਗੇ। ਤੇ ਆਪਾਂ ਪੁਦੀਨਾ ਵਗੈਰਾ ਲਗਾਇਆ ਹੋਇਆ ਨਾਲ ਇੱਥੇ। ਤੇ ਦੇਖੋ ਵਿਊ।
ਕਿਤੇ ਜਾਣ ਦੀ ਲੋੜ ਨਹੀਂ, ਸਾਰਾ
ਸਾਰਾ ਸਮਾਨ ਤੁਹਾਨੂੰ ਇੱਥੇ ਹੀ ਮਿਲੇਗਾ। ਯੂਕੇ ਦਾ ਵਿਊ ਦੇਖੋ। ਕਹਿੰਦੇ ਕਿਸਮਤ ਵਾਲਾ ਬੰਦਾ ਯੂਕੇ ਆ ਸਕਦਾ, ਹਾਰੇ ਸਾਰੀ ਤੇ ਗੱਲ ਵੱਸ ਦੀ ਨਹੀਂ ਹੈਗੀ। ਬਥੇਰੀ ਜਨਤਾ ਕੈਨੇਡਾ ਅਮਰੀਕਾ ਜਾਂਦੀ ਹੈ, ਪਰ ਯੂਕੇ ਵਾਲੀ ਗੱਲ ਯੂਕੇ 'ਚ ਹੀ ਏ, ਨਹੀਂ ਗੱਲ ਬਣਦੀ ਹੋਰ ਬੰਦਿਆਂ ਤੋਂ।
ਤੇ ਮੇਰੇ ਵੀਰੋ, ਆਪਾਂ ਚੇਅਰ ਤੇ ਬਹਿ ਕੇ ਤੇ ਚਾਹ ਆਪਣੀ ਆ ਰਹੀ ਏ ਤੇ ਪੀਨੇ ਆ ਚਾਹ।
ਤੇ
ਜ਼ਿਆਦਾ ਮਿੱਠਾ ਸੀ।
ਤੇ
ਜਿਹੜਾ ਇੱਕ ਵਾਰੀ ਆ ਜਾਂਦਾ, ਉਹ ਏਦਾਂ ਜ਼ਰੂਰ ਕਹਿੰਦਾ ਕਿੱਥੇ ਆ ਗਏ।
ਓਕੇ, ਤੇ ਹੋਰ ਕੋਈ ਵਿਚਾਰ ਹੋਣ ਯੂਕੇ ਬਾਰੇ ਤੁਹਾਡੇ?
ਹਾਂ, ਬਾਕੀ ਨਿਰਵੈਰ ਦੇ ਪਾਪਾ ਦੱਸਣਗੇ ਤੁਹਾਨੂੰ।
ਨਿਰਵੈਰ ਦੇ ਪਾਪਾ ਜੀ ਬੋਲਣ, ਤੁਹਾਨੂੰ ਟਾਈਮ ਦਿੱਤਾ ਵੀ। ਬਸ ਨਿਰਵੈਰ ਦੇ ਪਾਪਾ ਜੀ ਹੱਥ ਮਾਰ ਗਏ ਨੇ, ਕਹਿੰਦੇ ਨਹੀਂ।
ਨਹੀਂ, ਨਿਰਵੈਰ ਦੇ ਪਾਪਾ ਨੂੰ ਗੁੱਸਾ ਨਾ ਚੜਾ, ਜੇ ਇਹਨਾਂ ਨੂੰ ਗੁੱਸਾ ਆ ਗਿਆ ਫਿਰ ਇਹ ਚਾਹ ਡੋਲ ਦਿੰਦੇ ਹੁੰਦੇ।
ਓ ਮਾਈ ਗੁੱਡਨੈਸ। ਓਕੇ
ਹੁਣੀ ਹੁਣੀ ਇਹਨਾਂ ਨੂੰ ਪਹਿਲਾਂ ਗੁੱਸਾ ਆ ਗਿਆ ਸੀ।
ਓਕੇ, ਨਹੀਂ ਤੁਸੀਂ ਦੋ ਵਿਚਾਰ ਆਪਣੇ ਯੂਕੇ ਬਾਰੇ ਦੱਸੋ ਵੀ ਕੀ ਕਹਿਣਾ ਚਾਹੋਗੇ?
ਆਹ ਦੇਖੋ ਤੁਹਾਡਾ ਯੂਕੇ ਦੇ ਬਸ
ਬਾਹਰ ਮੂੰਹ ਚ
ਮੈਨੂੰ ਪਕੌੜੀਆਂ ਖਾ ਲੈਣ ਦੇ, ਫੇਰ ਵਿਚਾਰ ਦੇਵਾਂਗੇ।
ਓ ਲੈ, ਓਕੇ ਓਕੇ।
ਅਜੇ ਚਾਹ ਦੇ ਟਾਈਮ ਅਸੀਂ ਗੱਲ ਨਹੀਂ ਕਰਦੇ।
ਬੰਦੇ ਆਪਣਾ ਨਮਕੀਨ ਖਾ ਰਹੇ ਨੇ, ਵੈਸੇ ਨਮਕੀਨ ਨੂੰ ਪਕੌੜਿਆਂ ਦੱਸੀ ਜਾਂਦੇ ਨੇ। ਚਲੋ ਕੋਈ ਨਹੀਂ, ਵਾਧਾ ਘਾਟਾ ਹੋ ਜਾਂਦਾ ਹੈ ਨਾ। ਤੇ ਕਹਿੰਦੇ ਨੇ ਚਾਹ ਪੀ ਕੇ ਤੁਹਾਨੂੰ ਯੂਕੇ ਦੇ ਵਿਚਾਰ ਦਿੰਦੇ ਆ ਵੀ ਅਜੇ ਸਾਡਾ ਮਾਹੌਲ ਨਹੀਂ ਬਣਦਾ ਪਿਆ।
ਵਿਆਹ ਵਾਂਗੂ ਜਿਵੇਂ ਗੁਲਾਬ ਜਾਮੁਨ ਵਾਲੀ ਚਮਚਾ ਇੱਥੇ ਰਹਿ ਜਾਂਦਾ, ਇਹ ਮੇਰੇ ਪਕੌੜੀਆਂ ਹੱਥ 'ਚ ਰਹਿ ਗਿਆ ਵੀ ਉਹ ਵੀਡੀਓ ਬਣਾ ਰਿਹਾ।
ਯਾ ਅਤੇ ਆਪਣੇ ਕਹਿੰਦੇ ਡਿਸਟਰਬ ਹੋ ਰਹੀ ਵੀ ਤੁਸੀਂ ਸਾਡੇ ਵੱਲ ਕੈਮਰਾ ਨਾ ਕਰੋ, ਸਾਨੂੰ ਚਾਹ ਪੀ ਲੈਣ ਦਿਓ। ਤੇ ਕਹਿੰਦੇ ਬਹੁਤ ਹੀ ਮਜ਼ਾ ਆ ਰਿਹਾ, ਧੁੱਪੇ ਬੈਠੇ ਹੋਏ ਆ, ਚਾਵਾਂ ਪੀ ਰਹੇ ਆ।
ਕੈਮਰੇ ਵਾਲਾ ਅੱਗੇ ਰਹਿੰਦਾ ਨਾ, ਬੰਦਾ ਖਾਣ ਜੋਗਾ ਰਹਿੰਦਾ।
ਬਹੁਤ ਮੈਂ ਕਹਿੰਦਾ ਜੰਨਤ ਹੈ ਬਸ। ਮੇਰੇ ਭਰਾ ਆ ਜਾਓ ਫਟਾਫਟ ਯੂਕੇ 'ਚ ਜੇ ਨਜ਼ਾਰੇ ਲੈਣੇ ਜੇ ਤੇ। ਜੇ ਕਿਸਮਤ ਤੁਹਾਡੀ, ਜਿਹਦੀ ਕਿਸਮਤ 'ਚ ਹੈਗਾ ਉਹ ਹੀ ਆ ਸਕਦਾ। ਹਾਰੀ ਸਾਰੀ ਤੁਹਾਨੂੰ ਪਹਿਲਾਂ ਵੀ ਦੱਸਿਆ ਚੁੱਕੇ ਹਾਂ ਆਪਾਂ ਵੀ ਗੱਲ ਹੈ ਨਹੀਂ ਯੂਕੇ ਆਉਣਾ ਕੋਈ ਖਲਾਈ ਦਾ ਵਾੜਾ ਨਹੀਂ ਹੈਗਾ। ਬਹੁਤ ਸਟ੍ਰਿਕਨੈਸ ਕਰਤੀ ਹੁਣ ਤੇ ਨਾ ਵੀ ਆਮ ਬੰਦਾ ਯੂਕੇ ਨਹੀਂ ਆ ਸਕਦਾ। ਤੇ ਕੋਈ ਤੁਹਾਡੇ ਵਿਚਾਰ ਹੋਣ ਭਾਜੀ?
ਯੂਕੇ 'ਚ ਬਸ ਤੁਹਾਡੇ ਵਿਚਾਰ ਬਿਲਕੁਲ ਸਹੀ ਨੇ, ਜਿਹੜੀ ਸਟ੍ਰਿਕਟਨੈਸ ਕੀਤੀ ਹੈ ਇਹਨਾਂ ਨੇ।
ਓਕੇ ਤੇ
ਭਾਜੀ ਗੁੱਸਾ ਕਰ ਗਏ ਸੀ, ਚਾਹ ਡੋਲਣ ਲੱਗੇ ਸੀ।
ਓਕੇ, ਤੇ ਭਾਜੀ ਇਹਨਾਂ ਸੋਨੇ ਦੀਆਂ ਕੜੀਆਂ ਪਾਈਆਂ ਹੋਈਆਂ ਨੇ ਮੁੰਡੇ ਦੇ ਬਰਥਡੇ ਤੇ, ਕਹਿੰਦੇ ਟਰੈਕ ਸੂਟ ਪਾਏ ਹੋਏ ਨੇ, ਜੈਕਟਾਂ ਸ਼ੈਕਟਾਂ ਸੱਟੀਆਂ ਹੋਈਆਂ ਨੇ ਉੱਪਰ।
ਹਾਂ, ਇਹੀ ਤੇ ਯੂਕੇ ਦੀ ਖਾਸੀਅਤ ਹੈ, ਇਹੀ ਤੇ ਯੂਕੇ ਦੀ ਖਾਸੀਅਤ ਹੈ।
ਬਸ ਬਸ।
ਇਹ ਗੋਲਡ ਦੀ ਦੇਖੋ।
ਇੱਧਰ ਭਾਜੀ ਦਾ ਫੋਰਮਲ ਪੈਂਟ ਦੇ ਨਾਲ ਬੈਲੀ ਜੁੱਤੀ ਪਾਈ, ਕਹਿੰਦਾ ਮੇਰਾ ਵੀ ਤੁਰਦਾ ਹੈ ਨਾ ਤਬਾਹੀ ਹੋ ਜਾਂਦੀ, ਵੇਖਦੇ ਨੇ ਲੋਕੀ ਕਿਆ ਪਾਏ ਬੰਦਾ ਪੰਜਾਬ ਤੋਂ ਆਇਆ, ਨੀਲੀ ਕਾਲੀਆਂ ਫਿਫਟੀਆਂ ਲੱਗੀਆਂ ਹੋਈਆਂ ਨੇ, ਯੈਲੋ ਪੱਗ, ਵਾਹ you are, red shirt ਤੇ ਵਿੱਚ ਮਾੜੀਆਂ ਮਾੜੀਆਂ ਬਿੰਦੀਆਂ ਯੈਲੋ ਨੇ, ਮੇਰੇ ਵੀਰ ਨੇ ਮੈਚਿੰਗ ਕਰ।
Welcome back.
Yes. Anybody think? Go home. ਕਿਆ ਹਾਲ ਚਾਲ ਹੋ?
ਗਈਆਂ।
ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਣੀ ਲੁੱਕ ਦੇਖੋ, ਕੰਮ ਤੇ ਗਿਆ ਹੋਇਆ ਦੀ ਤੇ ਆਪਾਂ ਆ ਰਹੇ ਸੀ ਕਿ ਕੰਮ ਤੋਂ ਘਰਾਂ ਨੂੰ, ਤੇ ਘਰਾਂ ਨੂੰ ਆਉਂਦੇ ਹੋਏ ਤੇ ਕਰ ਰਹੇ ਸੀ ਵਲੋਗ ਦੀ ਤਿਆਰੀ।
ਤੇ ਕਹਿੰਦੇ ਸੋਚਿਆ ਵੀ ਅੱਜ ਵਲੋਗ ਹੀ ਬਣਾ ਲਈਏ, ਹੈਂ। ਚਲੋ ਤਾਂ ਵੀ ਵਧੀਆ ਬਈ। ਦੇਖੋ, ਆਪਾਂ ਨੂੰ ਸਪੈਸ਼ਲ ਬੰਦੇ ਲੈਣ ਆਏ ਸੀਗੇ।
ਹੈਲੋ। ਤਿਆਰ ਸ਼ਿਆਰ ਹੋ ਕੇ।
ਯੈਸ, ਆਪਾਂ ਸਟਾਪ ਤੇ ਉਤਰੇ ਨਹੀਂ, ਗੱਡੀ ਛੱਡਣ ਆਏ ਸੀਗੀ ਤੇ ਉਹਨਾਂ ਉੱਤੇ ਉਤਾਰਿਆ ਤੇ ਆਪਾਂ ਫਿਰ ਅੱਗੋਂ ਜਾ ਰਹੇ ਸੀ ਘਰਾਂ ਨੂੰ, ਹਨਾ। ਤੇ ਗਾਇਸ, ਆਹ ਸਵੇਰ ਦੀ ਕੰਸਟਰਕਸ਼ਨ ਚੱਲਦੀ ਪਈ ਹੈ। ਜਦੋਂ ਮੈਂ ਗਿਆ ਸੀ ਨਾ, ਉਦੋਂ ਵੀ ਚੱਲਦੀ ਪਈ ਸੀ ਤੇ ਹੁਣ ਵੀ ਚੱਲਦੀ ਪਈ। ਤੇ ਆਪਣਾ ਆ ਗਿਆ ਹੋਮ ਟਾਊਨ। ਹੋਮ ਟਾਊਨ ਨੂੰ ਜਾਂਦਿਆਂ ਹੋਇਆਂ ਸਟਰੀਟ ਚੱਲ ਰਹੀ ਏ। ਸਟਰੀਟ ਮਤਲਬ ਗਲੀ।
ਤੇਰਾ।
ਯੈ, ਬਜ਼ੁਰਗ ਰੈਣ ਬਸੇਰਾ।
ਅਸੀਂ ਸਾਰੇ ਆਪਣੇ ਮਹੱਲੇ ਦੇ ਬਜ਼ੁਰਗ ਇੱਥੇ ਇਕੱਠੇ ਕਰਕੇ ਪਾਉਂਦੇ ਆ।
ਯੈ, ਐਂਡ ਨਾਲ ਹੀ ਰੈਣ ਬਸੇਰਾ ਆਪਣਾ। ਇਹ ਦੇਖੋ, ਅਮੀਰਾਂ ਦੇ ਮੁਹੱਲੇ 'ਚ ਰਹੀ ਤੇ ਦੇਖੋ ਗੱਡੀਆਂ ਗੁੱਡੀਆਂ, ਕੋਠੀਆਂ ਕਾਠੀਆਂ ਹੈਗੇ ਨਾ। ਇਹ ਰੈਣ ਬਸੇਰਾ, ਛੋਟਾ ਜਿਹਾ ਰੈਣ ਬਸੇਰਾ। ਬੱਦਲ ਵੇਖੋ ਤੁਸੀਂ, ਕਿਆ ਵਿਊ ਹੈ, ਅੱਛੇ ਵਾਲਾ ਵਿਊ ਹੈ, ਬਹੁਤ ਹੀ ਅੱਛੇ ਵਾਲਾ ਵਿਊ ਹੈ। ਇਹ ਜਿੱਦਾਂ ਕਿੱਦਾਂ ਮੈਂ ਦੱਸ ਰਿਹਾ ਸੀਗਾ, ਇਹ ਆਪਣਾ ਹੈਗਾ ਰੈਣ ਬਸੇਰਾ ਸਟਰੀਟ ਆਪਣੇ ਘਰ ਤੋਂ। ਇਹ ਦੇਖੋ ਹਾਊਸ। ਤੇ ਆ ਜਾਓ, ਤੁਹਾਨੂੰ ਦਿਖਾਉਂਦੇ ਆਪਾਂ ਅੰਦਰ ਦਾ ਮਾਹੌਲ ਚਾਲ। 1 ਨੰਬਰ ਘਰ ਹੈ ਆਪਣਾ ਤੇ ਇਹ ਵੀ ਸਿੱਧੀ ਆਪਣੀ ਅੰਦਰ ਜਾ ਰਹੀ ਹੈ ਐਂਟਰੈਂਸ ਤੇ ਇਹ ਵੀ ਹੋ ਰਹੀ ਹੈ। ਤੇ ਇੱਥੇ ਆਪਾਂ ਜੁੱਤੀਆਂ ਵਗੈਰਾ ਤੇ ਲਾ ਕੇ ਤੇ ਆਪਾਂ ਕਰ ਸਕਦੇ ਹਾਂ। ਇੱਥੇ ਸ਼ੂ ਲਾਵਾਂਗੇ ਆਪਾਂ, ਸ਼ੂ ਲਾ ਕੇ ਤੇ ਲੋਕ ਇਹਨੂੰ ਕਰਾਂਗੇ ਲੌਕ।
ਉੱਪਰ ਚੱਕ।
ਲੌਕ ਕਰਕੇ go to my channel, subscribe. Okay, ਘਰ ਆ ਚੁੱਕੇ ਸੀਗੇ। ਘਰ ਆ ਕੇ ਤੇ ਆਪਾਂ ਨਹਾ ਧੋ ਕੇ ਤੇ ਆਪਣਾ ਦਿਸ ਬੋਡੀ ਡਰੈਸ ਪਾ ਚੁੱਕੇ ਹਾਂ। ਤੇ ਗਾਇਸ, ਤੇ ਆਪਾਂ ਵਲੋਗ ਦੀ ਕਰਦੇ ਆ ਐਂਡਿੰਗ। ਐਂਡਿੰਗ ਦੇ ਨਾਲ ਨਾਲ ਤੁਹਾਨੂੰ ਕਹਾਂਗੇ ਸਾਨੂੰ like, follow, subscribe and like ਜ਼ਰੂਰ ਕਰਨਾ ਤੇ ਆਪਣੇ ਨਵੇਂ ਨਵੇਂ ਸੁਝਾਅ ਦੇਣਾ ਵੀ ਕੀ ਗਲਤੀ ਹੈ, ਕਿੱਦਾਂ ਕਰਕੇ ਬੋਲੀ ਆਪਾਂ, ਜੋ ਵੀ ਹੈ ਨਾ, ਤੇ ਸਾਰਾ ਕੁਝ ਸਾਨੂੰ ਦੱਸਣਾ। ਤੇ ਸੋ ਹੋਪ ਕਰਦੇ ਹਾਂ ਮਿਲਾਂਗੇ ਨਵੇਂ ਵਲੋਗ ਦੇ ਨਾਲ ਜਲਦ ਹੀ next week. Like, subscribe and follow. ਚਲੋ ਜੀ, ਬਾਏ ਬਾਏ, ਟਾਟਾ, ਸਤਿ ਸ਼੍ਰੀ ਅਕਾਲ।